ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਭਾਵੇਂ ਕੋਈ ਜ਼ਿਮੀਂਦਾਰ ਹੈ ਜਾਂ ਜ਼ਿਮੀਂਦਾਰ ਨਹੀਂ ਹੈ, ਕਿਸੇ ਕੋਲ ਜ਼ਮੀਨ ਹੈਗੀ ਹੈ ਜਾਂ ਨਹੀਂ ਹੈਗੀ, ਅੱਜ ਕੱਲ੍ਹ ਇਹ ਜਿਹੜੇ ਦਿਨ ਚੱਲੀ ਜਾਂਦੇ ਨੇ, ਇਹਨਾਂ ਦਿਨਾਂ ਦੇ ਵਿੱਚ ਹਰ ਇੱਕ ਬੰਦੇ ਨੇ ਆਪਣੀ ਘਰ ਦੀ ਜ਼ਰੂਰਤ ਦੇ ਵਾਸਤੇ ਇੱਕ ਸਾਲ ਦੇ ਲਈ ਕਣਕ ਸ਼ਟੋਰ ਕਰਨੀ ਹੁੰਦੀ ਏ, ਆਪਾਂ ਡਰੰਮਾਂ ਦੇ ਵਿੱਚ ਪਾਉਣੀ ਹੁੰਦੀ ਏ। ਪਰ ਇਸ ਕਣਕ ਨੂੰ ਸਟੋਰ ਕਰਨ ਲੱਗਿਆਂ ਆਪਾਂ ਇੱਕ ਐਦਾਂ ਦੀ ਗਲਤੀ ਏਡੀ ਜ਼ਿਆਦੀ ਵੱਡੀ ਕਰ ਦਿੰਦੇ ਹਾਂ, ਜਿਹਦੇ ਅੰਜਾਮ ਆਪਾਂ ਨੂੰ ਇੰਨੇ ਕੁ ਜ਼ਿਆਦਾ ਖਤਰਨਾਕ ਵੇਖਣ ਨੂੰ ਮਿਲਦੇ ਨੇ ਕਿ ਸ਼ਾਇਦ ਤੁਸੀਂ ਕਦੇ ਉਸ ਚੀਜ਼ ਦੇ ਬਾਰੇ ਸੋਚਿਆ ਹੀ ਨਹੀਂ ਹੋਣਾ, ਕਦੀ ਉਹਨਾਂ ਗੱਲਾਂ ਦਾ ਤੁਸੀਂ ਅੰਦਾਜ਼ਾ ਹੀ ਨਹੀਂ ਲਾਇਆ ਹੋਣਾ। ਕਰਦੇ ਕੀ ਆ ਆਪਾਂ? ਆਪਾਂ ਜਿਹੜੀ ਆਪਣੀ ਖੁਰਾਕ ਦੇ ਵਾਸਤੇ ਕਣਕ ਰੱਖਣੀ ਹੈ, ਜਿਹਦਾ ਆਟਾ ਪਿਹਾ ਪਿਹਾ ਕੇ ਆਪਾਂ ਖਾਣਾ ਹੈ, ਉਹਨੂੰ ਸਟੋਰ ਕਰਨ ਲੱਗਿਆਂ ਡਰੰਮਾਂ ਦੇ ਵਿੱਚ ਗੈਸ ਵਾਲੀਆਂ ਦਵਾਈਆਂ ਪਾ ਦਿੰਦੇ ਹਾਂ ਤਾਂ ਜੋ ਉਹਨੂੰ susri ਨਾ ਲੱਗੇ, ਉਹਨੂੰ ਢੋਰਾ ਨਾ ਲੱਗੇ, ਉਹਨੂੰ ਕੀੜੇ ਮਕੌੜੇ ਨਾ ਖਾਣ। ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਉਹ ਗੈਸ ਵਾਲੀਆਂ ਜਿਹੜੀਆਂ ਗੋਲੀਆਂ ਦੀ ਆਪਾਂ ਵਰਤੋਂ ਕਰਦੇ ਹਾਂ ਡਰੰਮਾਂ ਦੇ ਵਿੱਚ ਪਾਉਣ ਲੱਗਿਆਂ, ਉਹ ਗੋਲੀਆਂ ਨਹੀਂ, ਤੁਹਾਡੀ ਬਰਬਾਦੀ ਨੇ। ਉਹਨਾਂ ਗੈਸ ਵਾਲੀਆਂ ਗੋਲੀਆਂ ਦੇ ਨਾਲ ਹਾਰਟ ਅਟੈਕ ਹੁੰਦੇ ਨੇ, ਉਹਨਾਂ ਗੈਸ ਵਾਲੀਆਂ ਗੋਲੀਆਂ ਦੇ ਨਾਲ ਬੀਪੀ ਦੀਆਂ ਬਿਮਾਰੀਆਂ ਲੱਗਦੀਆਂ ਨੇ, ਉਹਨਾਂ ਗੈਸ ਵਾਲੀਆਂ ਗੋਲੀਆਂ ਦੇ ਨਾਲ ਗਠੀਏ ਦੀਆਂ ਬਿਮਾਰੀਆਂ ਲੱਗਦੀਆਂ ਨੇ, ਉਹਨਾਂ ਹੀ ਗੋਲੀਆਂ ਦੇ ਨਾਲ ਯੂਰਿਕ ਐਸਿਡ ਵਰਗੀਆਂ ਜਿਹੜੀਆਂ ਬਿਮਾਰੀਆਂ ਆਪਣੇ ਪਰਿਵਾਰਾਂ ਦੇ ਵਿੱਚ ਆਮ ਅੱਜ ਇਹ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ। ਮੈਂ ਤੁਹਾਨੂੰ ਲਿਖ ਕੇ ਦਿੰਨਾ ਕਿ ਅੱਜ ਦੇ ਸਮੇਂ ਦੇ ਵਿੱਚ ਇੰਨੇ ਜ਼ਿਆਦਾ ਜਿਹੜੇ ਨੌਜਵਾਨਾਂ ਨੂੰ ਹਾਰਟ ਅਟੈਕ ਹੋਈ ਜਾਂਦੇ ਨੇ, ਜੇਕਰ ਉਹਨਾਂ ਦੇ ਘਰ ਦੀ ਕਣਕ ਵਾਲਾ ਡਰਮ ਫੋਲ ਕੇ ਵੇਖਿਆ ਜਾਵੇ ਤੇ ਉਹਦੇ ਵਿੱਚੋਂ ਗੈਸ ਵਾਲੀਆਂ ਗੋਲੀਆਂ ਜ਼ਰੂਰ ਨਿਕਲਣਗੀਆਂ। ਇਹ ਗੈਸ ਵਾਲੀਆਂ ਜਿਹੜੀਆਂ ਗੋਲੀਆਂ ਨੇ ਬਹੁਤ ਜ਼ਿਆਦੀਆਂ ਖਤਰਨਾਕ ਹੁੰਦੀਆਂ ਨੇ। ਜੇਕਰ ਗੈਸ ਦੇ ਨਾਲ ਹੀ ਸਿਰਫ ਇਹਨੂੰ ਤੁਸੀਂ ਲਿਫਾਫੇ ਦੇ ਵਿੱਚ ਜਾਂ ਕਿਸੇ ਟਾਕੀ ਦੇ ਵਿੱਚ ਵਲੇਟ ਕੇ ਜੇਕਰ ਡਰਮ ਦੇ ਵਿੱਚ ਸੁੱਟ ਦਿੰਦੇ ਹੋ ਤੇ ਉਹਦੀ ਗੈਸ ਦੇ ਨਾਲ ਜੇਕਰ susri ਢੋਰਾ ਮਰ ਜਾਂਦਾ ਹੈ ਤਾਂ ਉਹਦੀ ਗੈਸ ਜਿਹੜੀ ਇਹ ਦਾਣਿਆਂ ਦੇ ਵਿੱਚ ਰਚ ਕੇ ਆਪਣੇ ਸਰੀਰਾਂ ਦਾ ਇੰਨੇ ਕੁ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਕਰਦੀ ਹੈ ਕਿ ਸ਼ਾਇਦ ਉਹਦੇ ਬਾਰੇ ਕਦੀ ਆਪਾਂ ਸੋਚਣ ਦੀ ਤਰਜੀਹ ਹੀ ਨਹੀਂ ਦਿੰਦੇ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਪੁਰਾਤਨ ਸਮਿਆਂ ਦਾ ਇੱਕ ਇਹੋ ਜਿਹਾ ਤਰੀਕਾ ਕਣਕ ਸ਼ਟੋਰ ਕਰਨ ਦਾ, ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਕਣਕ ਨੂੰ ਸਟੋਰ ਕਰ ਦਿੰਦੇ ਹੋ ਤਾਂ ਅੱਖਾਂ ਬੰਦ ਕਰਕੇ ਡਰਮ ਨੂੰ ਜਿੱਥੇ ਮਰਜ਼ੀ ਰੱਖ ਦਿਓ ਜੀ, ਜੇਕਰ ਤੁਹਾਡੀ ਕਣਕ ਖਰਾਬ ਹੋ ਜਾਵੇ ਤਾਂ ਅਸੀਂ ਦੇਣਦਾਰ ਹੋਵਾਂਗੇ। ਇਹ ਜਿਹੜਾ ਫਾਰਮੂਲਾ ਹੈ ਪੁਰਾਤਨ ਸਮਿਆਂ ਦਾ ਹੈ, ਪੁਰਾਣੇ ਗ੍ਰੰਥਾਂ ਦੇ ਵਿੱਚੋਂ ਆਪਾਂ ਨੂੰ ਇਹ ਜਿਹੜੀਆਂ ਚੀਜ਼ਾਂ ਮਿਲਦੀਆਂ ਨੇ। ਜਿਵੇਂ ਆਪਣੇ ਅੱਜ ਤੋਂ ਸੈਂਕੜੇ ਹਜ਼ਾਰਾਂ ਸਾਲ ਪੁਰਾਣੇ ਜਿਹੜੇ ਬਜ਼ੁਰਗ ਸੀ ਉਹ ਕਣਕ ਨੂੰ ਜਾਂ ਹੋਰ ਅਨਾਜਾਂ ਨੂੰ ਸਟੋਰ ਕਰਦੇ ਹੁੰਦੇ ਸੀ, ਉਹ ਫਾਰਮੂਲਾ ਅੱਜ ਆਪਾਂ ਤੁਹਾਨੂੰ ਦੱਸਣਾ ਹੈ। ਤੇ ਇਹ ਜਿਹੜਾ ਫਾਰਮੂਲਾ ਜੇਕਰ ਤੁਸੀਂ ਵਰਤੋਗੇ, ਕਣਕ ਨੂੰ ਤਾਂ ਕੀੜੇ ਬਿਲਕੁਲ ਤੁਸੀਂ ਭੁੱਲ ਜਾਓ, susri ਨੇ ਢੋਰੇ ਨੇ ਤਾਂ ਲੱਗਣਾ ਹੀ ਕੀ ਏ, ਤੁਹਾਡੇ ਘਰ ਦੇ ਵਿੱਚੋਂ ਬਿਮਾਰੀਆਂ ਵੀ ਬੜੀਆਂ ਜ਼ਿਆਦੀਆਂ ਜਿਹੜੀਆਂ ਹਾਰਟ ਅਟੈਕ ਵਰਗੀਆਂ ਜਾਂ ਬੀਪੀ ਵਰਗੀਆਂ ਬਿਮਾਰੀਆਂ ਨੇ ਬਿਲਕੁਲ ਨਿਕਲ ਜਾਣਗੀਆਂ। ਸੋ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਿਓ ਤੇ ਜੇਕਰ ਆਪਣੇ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਦਬਾ ਲਓ ਤਾਂ ਜੋ ਹੋਰ ਬਿਲਕੁਲ ਇਨਫੋਰਮੇਸ਼ਨ ਦੇ ਨਾਲ ਭਰੀਆਂ ਵੀਡੀਓ ਜਿਹੜੀਆਂ ਨੇ ਬਿਲਕੁਲ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਦੋਸਤੋ, ਇਹ ਕਣਕ ਦੇ ਵਿੱਚ ਰੱਖਣ ਦੇ ਵਾਸਤੇ ਜਿਹੜੀਆਂ ਗੈਸ ਵਾਲੀਆਂ ਗੋਲੀਆਂ ਦਾ ਚਲਨ ਚਲਾਇਆ ਗਿਆ, ਵੱਡੀਆਂ ਵੱਡੀਆਂ ਡਰੱਗ ਕੰਪਨੀਆਂ ਵੱਲੋਂ ਚਲਾਇਆ ਗਿਆ ਤਾਂ ਜੋ ਬਿਮਾਰੀਆਂ ਫੈਲਣ। ਇਹ ਜਿਹੜੀਆਂ ਡਰੱਗ ਕੰਪਨੀਆਂ ਹੁੰਦੀਆਂ ਨੇ, ਆਪੇ ਹੀ ਬਿਮਾਰੀਆਂ ਨੂੰ ਫੈਲਾਉਂਦੀਆਂ ਨੇ ਤੇ ਆਪੇ ਹੀ ਉਹਨਾਂ ਨੂੰ ਕੰਟਰੋਲ ਕਰਨ ਦੇ ਵਾਸਤੇ ਦਵਾਈਆਂ ਦਵਾਈਆਂ ਜਿਹੜੀਆਂ ਵੇਚਦੀਆਂ ਨੇ। ਇਹ ਇੱਕ ਬਿਜ਼ਨਸ ਹੈ। ਇਹ ਤੁਹਾਨੂੰ ਕਦੇ ਵੀ ਨਹੀਂ ਦੱਸਣਗੇ ਕਿ ਤੁਹਾਡੇ ਜਿਹੜੇ ਬਜ਼ੁਰਗ ਸੀ ਹਜ਼ਾਰਾਂ ਸਾਲ ਪਹਿਲਾਂ ਦਾਣਿਆਂ ਨੂੰ ਕਿਵੇਂ ਸਟੋਰ ਕਰਦੇ ਹੁੰਦੇ ਸੀ, ਕਿਉਂਕਿ ਉਦੋਂ ਤੇ ਕੋਈ ਗੈਸ ਵਾਲੀਆਂ ਗੋਲੀਆਂ ਨਹੀਂ ਹੁੰਦੀਆਂ ਸੀ। ਫਿਰ ਉਹ ਇੰਨੇ ਇੰਨੇ ਲੰਮੇ ਸਮੇਂ ਦੇ ਵਾਸਤੇ ਜੰਗਲਾਂ ਦੇ ਵਿੱਚ ਹੀ, ਉਹਨਾਂ ਦੇ ਕੋਲ ਤਾਂ ਡਰਮ ਵੀ ਨਹੀਂ ਹੁੰਦੇ ਸੀ, ਤੇ ਉਹ ਕੀੜਿਆਂ ਤੋਂ ਬਚਾ ਕੇ ਰੱਖਦੇ ਕਿਵੇਂ ਸੀ? ਸਭ ਤੋਂ ਪਹਿਲੇ ਨੰਬਰ ਤੇ ਤਿੰਨ ਚਾਰ ਜਿਹੜੇ ਨਿੱਕੇ ਨਿੱਕੇ ਨੁਕਤੇ ਉਹ ਮੈਂ ਤੁਹਾਨੂੰ ਦੱਸਦਾ, ਤੇ ਫਿਰ ਜਿਹੜਾ ਮੇਨ ਫਾਰਮੂਲਾ ਤੁਸੀਂ ਵਰਤਣਾ ਹੈ, ਸਭ ਤੋਂ ਜਿਹੜੀ ਵੱਡੀ ਚੀਜ਼ ਹੈ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ। ਪਹਿਲੀਆਂ ਜਿਹੜੀਆਂ ਗੱਲਾਂ ਉਹ ਇਹ ਨੇ ਕਿ ਕਣਕ ਨੂੰ ਜਦੋਂ ਵੀ ਤੁਸੀਂ ਵਢਾਉਣਾ ਹੈ, ਉਹਦੇ ਤੋਂ ਬਾਅਦ ਦੇ ਵਿੱਚ ਅੜਤਾਲੀ ਘੰਟੇ ਜ਼ਰੂਰ ਤੁਸੀਂ ਛਾਂ ਵਾਲੀ ਜਗ੍ਹਾ ਦੇ ਉੱਤੇ ਰੱਖਣਾ ਹੈ। ਕਦੇ ਵੀ ਉਹਨੂੰ ਵਢਾਉਣ ਤੋਂ ਤੁਰੰਤ ਬਾਅਦ ਡਰਮ ਦੇ ਵਿੱਚ ਨਹੀਂ ਪਾਉਣਾ ਤੇ ਇਹਦੇ ਨਾਲ ਦੀ ਨਾਲ ਕਣਕ ਨੂੰ ਸਾਫ਼ ਨਹੀਂ ਕਰਨਾ। ਜਿੰਨੀਆਂ ਵੀ ਘੁੰਡੀਆਂ ਨੇ, ਜਿੰਨੀਆਂ ਜ਼ਿਆਦੀਆਂ ਘੁੰਡੀਆਂ ਤੁਹਾਡੀ ਕਣਕ ਦੇ ਵਿੱਚ ਹੋਣਗੀਆਂ ਓਨਾ ਹੀ ਚੰਗਾ ਹੈ। ਕਦੇ ਵੀ ਕਣਕ ਨੂੰ ਸਾਫ਼ ਕਰਕੇ ਡਰਮ ਦੇ ਵਿੱਚ ਨਹੀਂ ਪਾਉਣਾ। ਇਹਨਾਂ ਤੋਂ ਬਾਅਦ ਦੇ ਵਿੱਚ ਜਿਹੜੀ ਮੇਨ ਸਭ ਤੋਂ ਜਿਹੜੀ ਵੱਡੀ ਚੀਜ਼ ਹੈ, ਵੇਖੋ ਜਿਹੜਾ ਫਾਰਮੂਲਾ ਤੁਹਾਨੂੰ ਮੈਂ ਦੱਸਣ ਲੱਗਾ ਅੱਜ ਤੱਕ ਨਾ ਕਦੇ ਕਿਸੇ ਨੇ ਦੱਸਿਆ ਹੋਵੇਗਾ ਤੇ ਪੁਰਾਣੇ ਗ੍ਰੰਥਾਂ ਤੋਂ ਇਲਾਵਾ ਤੁਹਾਨੂੰ ਕਿਤੇ ਵੀ ਇਹ ਜਿਹੜਾ ਫਾਰਮੂਲਾ ਲਿਖਿਆ ਨਹੀਂ ਮਿਲੇਗਾ। ਕਰਨਾ ਕੀ ਹੈ, ਆਪਾਂ ਜਦੋਂ kanak store ਕਰਨ ਦੇ ਵਾਸਤੇ ਆਪਾਂ ਡਰਮ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣਾ ਹੈ, ਤਾਂ ਕਣਕ ਪਾਉਣ ਤੋਂ ਪਹਿਲਾਂ ਉਸ ਡਰਮ ਦੇ ਵਿੱਚ ਆਪਾਂ ਉਤਲੇ ਪਾਸਿਓਂ ਦੀ ਆਪਾਂ ਦੋ ਤੋਂ ਤਿੰਨ ਜਾਂ ਚਾਰ ਬਾਲਟੇ ਤੂੜੀ ਦੇ ਪਾਉਣੇ ਨੇ, ਜਿਹਦੇ ਨਾਲ ਥੱਲਾ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਤੂੜੀ ਦੇ ਨਾਲ ਕੱਜਿਆ ਜਾਵੇ, ਤੇ ਫਿਰ ਤੁਸੀਂ ਉਹਦੇ ਵਿੱਚ ਪਾਉਣੇ ਨੇ ਦਾਣੇ। ਦਾਣੇ ਪਾਉਂਦਿਆਂ ਨਾਲ ਦੀ ਨਾਲ ਆਪਾਂ ਇੱਕ ਕੁਆਂਟਲ ਜੇਕਰ ਦਾਣੇ ਪੈ ਜਾਂਦੇ ਆ ਤਾਂ ਦੋ ਤੋਂ ਤਿੰਨ ਜਿਹੜੀਆਂ ਆਪਣੀਆਂ ਗੰਢੀਆਂ ਨੇ ਥੋਮ ਦੀਆਂ, ਲਸਣ ਦੀਆਂ, ਤੇ ਇੱਕ ਡੱਬੀ ਜਿਹੜੀ ਹੈ ਤਿਲਾਂ ਵਾਲੀ ਮਾਚਸ ਦੀ ਡੱਬੀ, ਇਹਨਾਂ ਚੀਜ਼ਾਂ ਨੂੰ ਸੁੱਟਦੇ ਜਾਣਾ ਹੈ। ਇੱਕ ਕੁਆਂਟਲ ਕਣਕ ਪਾ ਕੇ ਫਿਰ ਇੰਨੀਆਂ ਆਪਾਂ ਸੁੱਟ ਦੇਣੀਆਂ ਨੇ, ਫਿਰ ਇੱਕ ਕੁਆਂਟਲ ਪਾ ਕੇ ਆਪਾਂ ਇਹ ਜਿਹੜੀਆਂ ਚੀਜ਼ਾਂ ਸੁੱਟੀ ਜਾਣੀਆਂ ਨੇ। ਜੇਕਰ ਡਰਮ ਦੇ ਥੱਲੇ ਤੂੜੀ ਪਾ ਕੇ ਤੁਸੀਂ ਉੱਤੇ ਕਣਕ ਪਾਓਗੇ ਤੇ ਉਹਦੇ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਤੁਹਾਡਾ ਡਰਮ ਪੂਰੀ ਤਰ੍ਹਾਂ ਭਰ ਜਾਵੇ, ਉੱਤੇ ਉਹਦੇ ਇੱਕ ਤੋਂ ਦੋ ਬਾਲਟੇ ਤੂੜੀ ਦੇ ਪਾ ਕੇ ਤੁਸੀਂ ਚੰਗੀ ਤਰ੍ਹਾਂ ਉਹਨੂੰ ਉੱਤੋਂ ਤੂੜੀ ਦੇ ਨਾਲ ਕਵਰ ਕਰ ਦੇਣਾ ਹੈ ਹੱਥ ਦੇ ਨਾਲ। ਇਹ ਕੰਮ ਜੇਕਰ ਤੁਸੀਂ ਕਰ ਦਿੰਦੇ ਹੋ, ਦੁਨੀਆ ਦਾ ਕੋਈ ਵੀ ਕੀਟ ਤੁਹਾਡੀ ਕਣਕ ਦੇ ਵਿੱਚ ਦਾਖਲ ਨਹੀਂ ਹੋਵੇਗਾ ਕਦੀ ਵੀ। ਸਭ ਤੋਂ ਜਿਹੜੀ ਪਹਿਲੀ ਜਿਹੜੀ ਵੱਡੀ ਗੱਲ ਹੈ, ਕੋਈ ਤੁਹਾਨੂੰ ਜ਼ਹਿਰ ਲਾਉਣ ਦੀ ਲੋੜ ਨਹੀਂ ਗੀ। ਇਹ ਜਿਹੜੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਨੇ, ਇਹਨਾਂ ਤੋਂ ਤੁਹਾਡਾ ਬਚਾਅ ਹੋਵੇਗਾ। ਤੂੜੀ ਇੱਕ ਐਦਾਂ ਦੀ ਚੀਜ਼ ਹੈ ਜਿਹੜੀ ਸਪੈਸ਼ਲ ਕਣਕ ਦੇ ਦਾਣਿਆਂ ਨੂੰ ਬਚਾਉਣ ਦੇ ਵਾਸਤੇ ਬਣੀ ਏ। ਪੁਰਾਣੇ ਬਜ਼ੁਰਗ ਪੁਰਾਤਨ ਸਮਿਆਂ ਦੇ ਵਿੱਚ ਕਣਕ ਦੇ ਤੋੜੇ ਭਰ ਕੇ ਤੂੜੀ ਦੇ ਵਿੱਚ ਸੁੱਟ ਦਿੰਦੇ ਹੁੰਦੇ ਸੀ। ਹੁਣ ਵੀ ਬਹੁਤ ਸਾਰੇ ਲੋਕ ਉੱਦਾਂ ਕਰਦੇ ਨੇ ਜਿਹੜੇ ਇਹਨਾਂ ਗੱਲਾਂ ਨੂੰ ਜਾਣਦੇ ਨੇ ਜਾਂ ਜਿਹੜੀਆਂ ਉਹਨਾਂ ਚੀਜ਼ਾਂ ਨੂੰ ਪੜ੍ਹਦੇ ਨੇ ਪੁਰਾਣੀਆਂ ਨੂੰ। ਤੁਸੀਂ ਕਣਕ ਦਾ ਤੋੜਾ ਭਰ ਕੇ ਤੂੜੀ ਵਾਲੇ ਕਮਰੇ ਦੇ ਵਿੱਚ ਤੂੜੀ ਦੇ ਵਿੱਚ ਸੁੱਟ ਦਿਓ। ਦਸਾਂ ਸਾਲਾਂ ਬਾਅਦ ਵੀ ਜੇਕਰ ਤੁਸੀਂ ਉਹ ਤੋੜਾ ਉਸ ਤੂੜੀ ਦੇ ਵਿੱਚੋਂ ਬਾਹਰ ਕੱਢੋਗੇ ਤਾਂ ਵੀ ਇੱਕ ਵੀ ਦਾਣਾ ਤੁਹਾਡਾ ਕਣਕ ਦਾ ਕੋਈ ਉਹਦੇ ਵਿੱਚ susri ਨਹੀਂ ਹੋਵੇਗੀ, ਕੋਈ ਢੋਰਾ ਨਹੀਂ ਹੋਵੇਗਾ, ਇੱਕ ਵੀ ਦਾਣਾ ਖਰਾਬ ਨਹੀਂ ਹੋਇਆ ਹੋਵੇਗਾ।
ਤੂੜੀ ਚੀਜ਼ ਹੀ ਇੱਦਾਂ ਦੀ ਏ, ਤੂੜੀ ਸਪੈਸ਼ਲ ਦਾਣਿਆਂ ਨੂੰ ਬਚਾਉਣ ਦੇ ਵਾਸਤੇ ਹੀ ਬਣੀ ਏ। ਜਿੱਥੇ ਤੂੜੀ ਹੋਵੇਗੀ ਉੱਥੇ ਕਣਕ ਨੂੰ ਖਾਣ ਵਾਲੇ ਕੀਟ ਕਦੇ ਵੀ ਦਾਖਲ ਨਹੀਂ ਹੁੰਦੇ। ਸੋ ਇੱਦਾਂ ਡਰਮ ਦੇ ਥੱਲੇ ਤੂੜੀ ਪਾ ਕੇ, ਦਾਣੇ ਪਾ ਕੇ, ਉਹਦੇ ਤੋਂ ਉੱਤੇ ਫਿਰ ਆਪਾਂ ਤੂੜੀ ਪਾ ਕੇ ਚੰਗੀ ਤਰ੍ਹਾਂ ਡਰਮ ਦਾ ਜਿਹੜਾ ਢੱਕਣ ਹੈ ਟਾਈਟ ਕਰ ਦੇਣਾ ਹੈ। ਜੇਕਰ ਤੁਸੀਂ ਤੂੜੀ ਦੇ ਵਿੱਚ ਹੀ ਦਾਣੇ ਰੱਖ ਦਿੰਦੇ ਜੇ ਤੋੜੇ ਭਰ ਕੇ, ਤਾਂ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਏ। ਡਰਮ ਦੇ ਵਿੱਚ ਪਾਉਣ ਦੀ ਬਜਾਏ ਜੇਕਰ ਤੁਸੀਂ ਉੱਥੇ ਤੂੜੀ ਦੇ ਵਿੱਚ ਰੱਖਦੇ ਜੇ ਤਾਂ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਗੱਲ ਉਹੋ ਹੀ ਏ। ਪਰ ਜੇਕਰ ਡਰਮ ਦੇ ਵਿੱਚ ਵੀ ਤੁਸੀਂ ਪਾਉਣੇ ਨੇ ਤਾਂ ਇਸ ਤਰ੍ਹਾਂ ਤੂੜੀ ਪਾ ਕੇ ਜੇਕਰ ਤੁਸੀਂ ਦਾਣੇ ਪਾਉਂਦੇ ਹੋ ਤਾਂ ਕੋਈ ਵੀ ਦਵਾਈ, ਕੋਈ ਵੀ ਜ਼ਹਿਰ ਤੁਹਾਨੂੰ ਲਾਉਣ ਦੀ ਲੋੜ ਕਦੇ ਵੀ ਨਹੀਂ ਪਵੇਗੀ। ਸੋ ਇਹ ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਜ਼ਰੂਰ ਆਪਣੇ ਹੋਰ ਭੈਣਾਂ ਭਰਾਵਾਂ ਦੇ ਨਾਲ, ਜਿਨ੍ਹਾਂ ਨੂੰ ਤੁਸੀਂ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹੋ, ਜਿਨ੍ਹਾਂ ਦੀ ਸਿਹਤ ਦਾ ਤੁਸੀਂ ਖਿਆਲ ਕਰਦੇ ਹੋ, ਉਹਨਾਂ ਦੇ ਨਾਲ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਉਹ ਵੀ ਇਸ ਫਾਰਮੂਲੇ ਨੂੰ ਵਰਤਣ ਤੇ ਜ਼ਹਿਰਾਂ ਨੂੰ ਕਣਕ ਦੇ ਵਿੱਚ ਸੁੱਟਣ ਤੋਂ ਬਚਣ ਤੇ ਹਾਰਟ ਅਟੈਕ ਵਰਗੀਆਂ ਜਿਹੜੀਆਂ ਬਿਮਾਰੀਆਂ ਨੇ ਜਾਂ ਬੀਪੀ ਵਰਗੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਤੋਂ ਆਪਾਂ ਖਹਿੜਾ ਛਡਾਈਏ। ਜ਼ਰੂਰ ਸ਼ੇਅਰ ਕਰਨਾ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ। ਸ਼ੇਅਰ ਕਰਨ ਲਈ, ਵੇਖਣ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਤੁਹਾਡਾ ਤਹਿ ਦਿਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।